ਹਾਂਜੀ ਇਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਹਿਲੇ ਵੀ ਕੋਵਿਡ ਦੀਆਂ ਜਿਹੜੀਆਂ ਦੋ ਵੇਵਸ ਆਪਣੇ ਜਿਹੜੀਆਂ ਹੈਗੀਆਂ ਸਾਰੀ ਦੁਨੀਆ 'ਚ ਆ ਚੁੱਕੀਆਂ ਆਂ ਇੰਡੀਆ ਪੰਜਾਬ 'ਚ ਵੀ ਸੋ ਇਸ ਕਰਕੇ ਜੋ ਜਦੋਂ ਥੋੜਾ ਜਿਹਾ ਸਾਡੇ ਥੋੜੇ ਕੇਸਿਸ ਹੋਰ ਕੰਟਰੀਸ 'ਚ ਆਨੇ ਸ਼ੁਰੂ ਹੋਏ ਤਾਂ ਅਸੀਂ ਵੀ ਜਿਹੜੀਆਂ ਸਾਰੀਆਂ ਸਾਵਧਾਨੀਆਂ ਉਹ ਜਿਹੜੀਆਂ ਹੈਕੀਆਂ ਲੋਕਾਂ ਨੂੰ ਉਹਦੇ ਬਾਰੇ ਦੱਸਣਾ ਸ਼ੁਰੂ ਕਰਤਾ ਕਿ ਪਬਲਿਕ ਦੇ ਵਿੱਚ ਨਾ ਜਾਓ ਬਿਨਾਂ ਲੋੜ ਤੋਂ ਬਾਜ਼ਾਰ ਨਾ ਫਿਰੋ ਬਾਹਰ ਨਾ ਫਿਰੋ ਅਗਰ ਖਾਂਗ ਚੋਂ ਕੰਮ ਹੈ ਤਾਂ ਆਪਣੀ ਟੈਸਟਿੰਗ ਕਰਵਾਓ ਪਾਕੀ ਸਾਡੇ ਕੋਲ ਜਿਹੜੇ ਸਾਡੇ ਹਸਪੀਟਲਸ ਆ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਪ੍ਰਬੰਧ ਹੈਗਾ ਅਗਰ ਕੇਸਿਸ ਆਉਂਦੇ ਆ ਸਾਡੇ ਕੋਲ ਸਾਡੇ ਕੋਲ ਆਈਸੋਲੇਸ਼ਨ ਵਾਰਟਸ ਪੈਨੇ ਹੋਏ ਆ ਸਾਡੇ ਕੋਲ ਦੋ ਆਕਸੀਜਨ ਪਲਾਂਟ ਹੈਗੇ ਜ਼ਿਲ੍ਹੇ 'ਚ ਵੱਡੇ ਜਿਹੜੇ ਕਿ ਆਕਸੀਜਨ ਜਿੱਥੇ ਕਿ ਪ੍ਰੋਡਿਊਸ ਹੁੰਦੀ ਹੈ ਪੀਐਸਸੀ ਪਲਾਂਟ ਕਹਿੰਦੇ ਆ ਉਹਨੂੰ ਅਸੀਂ ਤੇ ਪੂਰੇ ਸਾਡੇ ਕੋਲ ਆਲਮੋਸਟ ਸਾਰੇ ਜ਼ਿਲ੍ਹੇ 'ਚ 500 ਤੋਂ ਉੱਪਰ ਆਕਸੀਜਨ ਦੇ ਸਿਲੰਡਰਸ ਹੈਗੇ ਵੱਡੇ ਛੋਟੇ ਮਿਲਾ ਕੇ ਔਰ ਸਾਰੀਆਂ ਸਾਡੇ ਕੋਲ ਜਿਹੜੀਆਂ ਲੋੜੀਂਦੀਆਂ ਦਵਾਈਆਂ ਉਹ ਵੀ ਮੌਜੂਦ ਹੈਗੀਆਂ ਤੇ ਸਾਨੂੰ ਸਾਡੀ ਹਰਪੱਖੋ ਤਿਆਰੀ ਹੈ ਜੇ ਕੇਸਿਸ ਆਉਂਦੇ ਹੈਗੇ ਕਾਲ ਜ਼ਿਲ੍ਹੇ 'ਚ ਕੋਈ ਕੇਸ ਆਇਆ ਨਹੀਂ ਜੀ ਸਾਡੇ ਰਾਉਂਡ 500 ਦੀ ਜਿਹੜੀ ਟੈਸਟਿੰਗ ਹੈ ਹੁਣ ਤੱਕ ਹੋ ਚੁੱਕੀ ਹੈ ਬਟ ਹਜੇ ਉਹਦੇ 'ਚ ਕੋਈ ਵੀ ਜਿਹੜਾ ਪੋਜ਼ਿਟਿਵ ਕੇਸ ਹੈ ਨਹੀਂ ਆਇਆ ਹੈ ਸਾਵਧਾਨੀਆਂ ਕੀ ਕੀ ਵਰਤਣੀਆਂ ਸਨ ਸਾਵਧਾਨੀਆਂ ਇਹਦੇ ਵਿੱਚ ਇਹ ਹੈ ਜੀ ਆਪਾਂ ਨੂੰ ਜਦੋਂ ਬਾਹਰ ਜਾਂਦੇ ਆ ਘਰ ਆਉਂਦੇ ਆ ਬਾਰ-ਬਾਰ ਆਪਣੇ ਹੈਂਡਸ ਵਾਸ਼ ਕਰਨੇ ਆ ਜਿਹੜਾ ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈ ਥੋੜਾ ਜਿਹਾ ਉਸ ਤੋਂ ਦੂਰੀ ਬਣਾ ਕੇ ਰੱਖੋ ਔਰ ਮਾਸਕ ਯੂਜ਼ ਕਰ ਲੋ ਜਿਹੜੇ ਆਪਣੇ ਉਮਰ ਨੂੰ ਕੰਪਰੋਮਾਈਜ਼ ਹੁੰਦੇ ਜਿਹੜਾ ਬਜ਼ੁਰਗ ਹੁੰਦੇ ਆ ਜਾਂ ਛੋਟੇ ਬੱਚੇ ਹੁੰਦੇ ਆ ਜਾਂ ਕੈਂਸਰ ਦੇ ਪੇਸ਼ੈਂਟ ਹੁੰਦੇ ਆ ਟੀਵੀ ਦੇ ਪੇ ਜਿਨ੍ਹਾਂ ਦੀ ਇਮਿਊਨਿਟੀ ਆਪਣੀ ਨਹੀਂ ਹੁੰਦੀ ਉਹਨਾਂ ਨੂੰ ਅਸੀਂ ਡਵਾਈਸ ਕਰਾਂਗੇ ਕਿ ਕਿ ਮਾਸਕ ਪਾ ਕੇ ਰੱਖੋ ਤੇ ਪਬਲਿਕ ਚ ਅਵੋਇਡ ਕਰੋ ਜਾਨਾ ਤੇ ਬਫਵਾ वगैरह ਆਪਣਾ ਨਿਯੋਣ ਰੱਖੋ ਆਪਾਂ ਨੂੰ ਉਹ ਖਾਆਂ ਤੇ ਯਕੀਨ ਨਹੀਂ ਕਰਨਾ ਚਾਹੀਦਾ ਅਸੀਂ ਸਿਰਫ ਸਾਵਧਾਨੀ ਵਰਤਣੀ ਹੈ ਤੇ ਸੁਚੇਤ ਰਹਿਣਾ ਹੈ ਕਿਉਂਕਿ ਇਸ ਟਾਈਮ ਸਾਡੇ ਜ਼ਿਲ੍ਹੇ ਚ ਕੋਈ ਕੇਸ ਨਹੀਂ ਹੈ ਬਟ ਸਾਵਧਾਨੀ ਅਸੀਂ ਹਰ ਜਗ੍ਹਾ ਵਰਤਣੀ ਹੈ ਅਫਵਾਹ ਕੋਈ ਕਹਿੰਦਾ ਹੈਗਾ ਤਾਂ ਉਹਦੇ ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦ ਤੱਕ ਕਿ ਉਹਨੂੰ ਅਸੀਂ ਨਹੀਂ ਉਹਨੂੰ ਜਿਹੜਾ ਜਸਟੀਫਾਈ ਕਰਦੇ ਕਿ ਇਦਾਂ ਦਾ ਕੁਝ ਹੈਗਾ